ਸਤਿ ਸ੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਭਾਰਤ ਪਾਕਿਸਤਾਨ ਦੇ ਦਰਮਿਆਨ ਤਣਾਅ ਚੱਲ ਰਿਹਾ ਹੈ ਤੇ ਇਸੇ ਦੇ ਦੌਰਾਨ ਕਈ ਹਮਲੇ ਕੀਤੇ ਜਾ ਰਹੇ ਨੇ, ਜਿਨ੍ਹਾਂ ਨੂੰ ਭਾਰਤੀ ਫੌਜ ਲਗਾਤਾਰ ਨਾਕਾਮ ਕਰ ਰਹੀ ਹੈ। ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਅਜਿਹੇ ਹਾਲਾਤ ਬਣੇ ਨੇ ਕਿ ਲੋਕਾਂ ਦੇ ਘਰਾਂ ਦੇ ਵਿੱਚ ਡਰੋਨ ਤੱਕ ਡਿੱਗੇ ਨੇ, ਮਿਜ਼ਾਈਲਾਂ ਨੂੰ ਬੇਅਸਰ ਕਰ ਦਿੱਤਾ ਗਿਆ ਹੈ। ਤੇ ਇਸ ਤੋਂ ਇਲਾਵਾ ਜੇਕਰ ਹਰਿਆਣੇ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਸਿਰਸਾ ਤੋਂ ਵੱਡੀ ਤੇ ਅਹਿਮ ਖਬਰ ਸਾਹਮਣੇ ਆਈ ਹੈ ਕਿ ਸਿਰਸਾ ਦਾ ਪਿੰਡ ਹੈ ਖਵਾਜਾ ਖੇੜਾ, ਉੱਥੇ ਵੀ ਇੱਕ ਖੇਤਾਂ ਦੇ ਵਿੱਚ ਮਿਜ਼ਾਈਲ ਨੁਮਾ ਚੀਜ਼ ਬਰਾਮਦ ਕੀਤੀ ਗਈ ਹੈ, ਜਿਸ ਨੂੰ ਨਕਾਰਾ ਕਰ ਦਿੱਤਾ ਗਿਆ ਭਾਰਤੀ ਫੌਜ ਵੱਲੋਂ। ਲੋਕ ਕਹਿੰਦੇ ਕਿ ਅਸੀਂ ਧਮਾਕੇ ਦੀ ਆਵਾਜ਼ ਸੁਣੀ ਸੀਗੀ ਤਾਂ ਬਾਅਦ ਚ ਪਤਾ ਲੱਗਿਆ ਕਿ ਇਹ ਮਿਜ਼ਾਈਲ ਨੁਮਾ ਕੋਈ ਚੀਜ਼ ਆ ਜਿਹੜੀ ਉਹ ਖੇਤਾਂ ਦੇ ਵਿੱਚ ਡਿੱਗੀ ਹੈ, ਜਿਸ ਨੂੰ ਭਾਰਤੀ ਫੌਜ ਨੇ ਆਪਣੀ ਕਸਟਡੀ ਦੇ ਵਿੱਚ ਲੈ ਲਿਆ ਹੈ।
12:15 के आसपास रात एक बहुत ज़ोर का धमाका हुआ था और सारी रात लोगों को ये जानने में उत्सुकता रही कि ये धमाका किस चीज़ का था। ये तो सबको लगभग विदित था कि जिस तरह जो हमारी पाकिस्तान के साथ जंग चल रही है, उसी के चलते कोई ना कोई ऐसा हथियार है जो या तो डिस्ट्रॉय किया गया है हमारी वायुसेना द्वारा या किसी प्रकार से कोई चीज़ ऐसी गिरी है जिसको लेकर के लोग बहुत उत्सुक थे।
तो आपने देखा, क्या मिला यहाँ?
तो सुबह जब हम इस तरफ जैसे पता लगा तो आए, तो हमने देखा कि यहाँ पास में खेतों में, यहाँ खाजाखेड़ा गांव के आसपास लगते हुए खेत हैं, एवी स्कूल, वो एवी स्कूल है पास में, तो वहाँ कुछ आइटम गिरी हुई थी, मिसाइल जैसी दिखने में लगती है।
क्या है यहाँ? सामने।
अब हमें नहीं पता वो क्या चीज़ है, ड्रोन है, मिसाइल है, ऐसा क्या है। और वहाँ हमने देखा कि ये सारे एयरफोर्स से आए हुए अधिकारी थे, वो गाड़ी थी उनके साथ, वो जो उसको सामान को उठा के लेके गए हैं।
तो कोई नुकसान तो नहीं हुआ?
यहाँ खेतों में मुझे तो नहीं लगता कि अभी कि यहाँ ऐसा कुछ खास जान माल का कोई नुकसान हुआ होगा।
तो मिसाइल देखने के बाद पूरे गांव में या शहर में कैसा माहौल है?
कैसा माहौल है?
लोगों में हड़कंप मचा हुआ है, देखने के लिए उत्सुक हैं, आसपास बहुत सारे लोग इकट्ठे हुए हुए हैं, डर का माहौल बना हुआ है।
डर का माहौल भी है।
ਬਈ ਸਾਨੂੰ ਤਾਂ ਇਵੇਂ ਲੱਗਾ ਜਿਵੇਂ ਤੂੰ ਇੱਕ ਵਾਰੀ ਜਹਾਜ਼ ਅੱਗੇ ਟੱਪਿਆ, ਪਹਿਲੋਂ ਜਹਾਜ਼ ਹੈਗਾ ਸੀ ਤੇ ਪਿੱਛੇ ਜਾਗਦੇ ਪਏ ਸੀ, ਲਾਈਟ ਕੋਈ ਨਹੀਂ ਹੈਗੀ ਸੀ। ਤੇ ਜਦੋਂ ਉਤੋਂ ਡਿੱਗਿਆ ਨਾ, ਇੱਕ ਵਾਰੀ ਫਕਾਰ ਪਿਆ ਤੇ ਇੱਕ ਵਾਰੀ ਤੇ ਉਦੋਂ ਇੰਝ ਚਾਨਣ ਜਿਹਾ ਹੋਇਆ ਤੇ ਚਾਨਣ ਆਉਂਦਿਆਂ ਨਾਲ ਹੀ ਖੜਕਾ ਆਇਆ ਤੇ ਸਾਨੂੰ ਤਾਂ ਤੇ ਅਸੀਂ ਭੱਜ ਕੇ ਸਾਰੇ ਜਵਾਕ ਜੋ ਭੱਜ ਕੇ ਅੰਦਰ ਵੜ ਗਏ ਤੇ ਅਸੀਂ ਬੈਠੇ ਬਾਹਰ ਨੋ ਸਾਰੀਆਂ ਵੇਂਹਦੇ ਪਏ ਇੱਥੇ ਤੇ ਵੇਖਿਆ ਤੇ ਇੰਝ ਲੱਗਾ ਜਿਵੇਂ ਛੋਟਾ ਜਿਹਾ ਤਾਰਾ ਜਿਹਾ ਹੈ, ਪਰ ਫਿਰ ਉਤਾਂ ਹੀ ਚੜ ਗਿਆ।
अब क्या हुआ यहाँ खेतों में, क्या मिला?
ਖੇਤੋਂ ਮੈਂ ਥੋੜਾ ਮਿਲੀ ਹੈ ਕਿ ਸਮੈਲ ਹੈ ਕਿ ਕੀ ਚੀਜ਼ ਹੈ ਸਾਨੂੰ ਬਈ ਹਾਂ ਬਈ ਇਹ
Missile type.
किसका खेत है ये?
ਖੇਤ ਹੈਗਾ ਕਿਸੇ ਸੇਠ ਦਾ ਹੈਗਾ ਤੇ ਬੀਜ ਰੱਖੀ ਇੱਥੇ ਜੈ ਸਿੰਘ ਹੈਗਾ।
ਉਹਨਾਂ ਨੇ ਬੀਜ ਆਵਾਜ਼ ਤਾਂ ਬੜੀ ਤਕੜੀ ਹੈਗੀ ਸੀ, ਲੱਗਦਾ ਸੀ ਕਿ ਬੰਬ ਹੀ ਡਿੱਗਿਆ ਹੈਗਾ।
कितनी की आवाज थी?
कोई नुकसान? क्या डर लग रहा है?
ਹੋਰ ਡਰ ਤਾਂ ਲੱਗਦਾ, ਸਾਡੇ ਜਵਾਕ ਤਾਂ ਵਿਚਾਰੇ ਸਾਰੇ ਰਾਤ ਸੁੱਤੇ ਹੀ ਕੋਈ ਨਹੀਂ।
कोई घरों में कोई नुकसान तो नहीं?
ਨੁਕਸਾਨ ਤਾਂ ਕੋਈ ਨਹੀਂ ਹੋਇਆ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਦੱਸ ਦਈਏ ਕਿ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ ਹੈ, ਜਿਸ ਤੋਂ ਬਾਅਦ ਦੇ ਵਿੱਚ ਭਾਰਤ ਪਾਕਿਸਤਾਨ ਦੇ ਦਰਮਿਆਨ ਤਣਾਅ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਦੂਜੇ ਦੇ ਉੱਤੇ ਹਮਲੇ ਕੀਤੇ ਜਾ ਰਹੇ ਨੇ। ਖਾਸ ਕਰ ਪਾਕਿਸਤਾਨ ਦੇ ਵਿੱਚ ਵੀ ਏਅਰ ਬੇਸ ਵਗੈਰਾ ਨਿਸ਼ਾਨੇ ਦੇ ਉੱਤੇ ਨੇ ਤੇ ਨਿਸ਼ਾਨਾ ਉਹਨਾਂ ਨੂੰ ਬਣਾਇਆ ਜਾ ਰਿਹਾ ਹੈ। ਉਧਰੋਂ ਪਾਕਿਸਤਾਨ ਵੱਲੋਂ ਭਾਰਤ ਦੇ ਵੱਲ ਵੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਭਾਰਤੀ ਫੌਜ ਲਗਾਤਾਰ ਨਾਕਾਮ ਕਰਦੀ ਹੋਈ ਨਜ਼ਰ ਆ ਰਹੀ ਹੈ। ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।